ਤਾਂ ਪੰਜਾਬ 'ਚ ਇੱਕ ਵਾਰ ਫਿਰ ਤੋਂ ਵੱਡਾ ਹਾਦਸਾ ਹੋਇਆ ਹੈ, ਜਿੱਥੇ ਕਿ ਦੋ ਵਿਅਕਤੀਆਂ ਦੀ ਇਕੱਠੇ ਮੌਤ ਹੋ ਗਈ ਹੈ। ਜੀ ਹਾਂ, ਇੱਕ ਗਰੀਬ ਵਿਅਕਤੀ ਵੱਲੋਂ ਰੁਪਈਆ ਰੁਪਈਆ ਜੋੜ ਕੇ ਆਪਣੇ ਘਰ 'ਚ ਮਿਸਤਰੀ ਲਗਾਇਆ ਗਿਆ ਸੀ। ਘਰ ਦੇ ਪਲਸਤਰ ਦਾ ਕੰਮ ਚੱਲ ਰਿਹਾ ਸੀ। ਇਸ ਦੌਰਾਨ ਜਿਵੇਂ ਹੀ ਮਿਸਤਰੀ ਪਲਸਤਰ ਦਾ ਕੰਮ ਨਿਬੇੜ ਕੇ ਪੈੜਾਂ ਖੋਲ੍ਹਣੀਆਂ ਸ਼ੁਰੂ ਕਰਦਾ ਹੈ, ਤਾਂ ਪੈੜਾਂ 'ਚ ਜੋ ਲੋਹੇ ਦਾ ਗਾਰਡਰ ਸੀ, ਉਹ ਘਰ ਦੇ ਉੱਪਰੋਂ ਲੰਘ ਰਹੀਆਂ ਬਿਜਲੀ ਦੀਆਂ ਤਾਰਾਂ ਦੇ ਨਾਲ ਟਕਰਾ ਜਾਂਦਾ ਹੈ, ਜਿਸ ਦੇ ਸੰਪਰਕ 'ਚ ਆਉਣ ਨਾਲ ਮਿਸਤਰੀ ਅਤੇ ਮਕਾਨ ਮਾਲਕ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਧਰ ਇਸ ਹਾਦਸੇ ਤੋਂ ਬਾਅਦ ਪੂਰੇ ਪਿੰਡ 'ਚ ਮਾਤਮ ਛਾ ਗਿਆ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਵਿੱਚ ਗੁਰਜੀਤ ਸਿੰਘ ਨਾਮੀ ਵਿਅਕਤੀ ਵੱਲੋਂ ਆਪਣੇ ਘਰ ਵਿੱਚ ਮਿਸਤਰੀ ਲਗਾਏ ਹੋਏ ਸੀ। ਜਦੋਂ ਮਿਸਤਰੀ ਪਲਸਤਰ ਦਾ ਕੰਮ ਨਿਬੇੜ ਕੇ ਪੈੜਾਂ ਖੋਲ ਰਿਹਾ ਸੀ, ਤਾਂ ਅਚਾਨਕ ਲੋਹੇ ਦਾ ਗਾਰਡਰ ਘਰ ਦੇ ਉੱਪਰੋਂ ਲੰਘ ਰਹੀ ਛਿਆਹਠ ਕੇਵੀ ਤਾਰਾਂ ਦੇ ਨਾਲ ਟਕਰਾ ਜਾਂਦਾ ਹੈ, ਜਿਸ ਤੋਂ ਬਾਅਦ ਮਿਸਤਰੀ ਬਿੱਟੂ ਅਤੇ ਮਕਾਨ ਮਾਲਕ ਗੁਰਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦੀ ਮੰਨੀਏ ਤਾਂ ਬੜੀਆਂ ਹੀ ਖੁਸ਼ੀਆਂ ਅਤੇ ਚਾਵਾਂ ਦੇ ਨਾਲ ਮਿਹਨਤ ਕਰਕੇ ਇੱਕ ਇੱਕ ਰੁਪਈਆ ਉਹਨਾਂ ਵੱਲੋਂ ਜੋੜਿਆ ਗਿਆ ਸੀ। ਘਰ ਦੇ ਵਿੱਚ ਮਿਸਤਰੀ ਲਗਾਏ ਗਏ ਸੀ ਕਿ ਘਰ ਦੀ ਨੁਹਾਰ ਬਦਲੀ ਜਾ ਸਕੇ, ਪਰ ਘਰ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਗਈ ਅਤੇ ਘਰ ਹਾਲੇ ਪੂਰੀ ਤਰ੍ਹਾਂ ਬਣਿਆ ਵੀ ਨਹੀਂ ਸੀ ਕਿ ਘਰ 'ਚ ਦੋ ਮੌਤਾਂ ਹੋ ਗਈਆਂ ਨੇ। ਮਿਸਤਰੀ ਵੱਲੋਂ ਪੈੜਾਂ ਖੋਲੀਆਂ ਜਾ ਰਹੀਆਂ ਸਨ। ਇਸ ਦੌਰਾਨ ਘਰ ਦੇ ਉੱਪਰੋਂ ਲੰਘ ਰਹੀ ਛਿਆਹਠ ਕੇਵੀ ਤਾਰਾਂ ਦੇ ਨਾਲ ਪੈੜਾਂ ਦਾ ਗਾਰਡਰ ਟਕਰਾ ਜਾਂਦਾ ਹੈ, ਜਿਸ ਕਾਰਨ ਮਕਾਨ ਮਾਲਕ ਅਤੇ ਮਿਸਤਰੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬੜੀ ਵਾਰ ਬਿਜਲੀ ਵਿਭਾਗ ਨੂੰ ਇਹ ਲਿਖ ਕੇ ਅਪੀਲ ਕੀਤੀ ਗਈ ਸੀ ਕਿ ਜਲਦ ਤੋਂ ਜਲਦ ਉਹਨਾਂ ਦੇ ਘਰ ਦੇ ਉੱਪਰੋਂ ਲੰਘਦੀ ਵੱਡੀ ਬਿਜਲੀ ਲਾਈਨ ਨੂੰ ਹਟਾਇਆ ਜਾਵੇ, ਪਰ ਬਿਜਲੀ ਵਿਭਾਗ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਹੁਣ ਉਹਨਾਂ ਦੇ ਦੋ ਕਮਾਊ ਪੁੱਤਾਂ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮਿਸਤਰੀ ਵੀ ਪਿੰਡ ਦਾ ਹੀ ਸੀ ਅਤੇ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ, ਜਦਕਿ ਜਿਸ ਵਿਅਕਤੀ ਵੱਲੋਂ ਘਰ ਬਣਾਇਆ ਜਾ ਰਿਹਾ ਸੀ ਉਹ ਵੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਰੁਪਈਆ ਰੁਪਈਆ ਜੋੜ ਕੇ, ਪੈਸਾ ਪੈਸਾ ਜੋੜ ਕੇ ਮਿਹਨਤ ਦੇ ਨਾਲ ਉਸ ਵੱਲੋਂ ਘਰ ਬਣਾਇਆ ਜਾ ਰਿਹਾ ਸੀ, ਪਰ ਹੋਣੀ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਉਸ ਨੂੰ ਘਰ ਵਿੱਚ ਰਹਿਣਾ ਵੀ ਨਸੀਬ ਨਹੀਂ ਹੋਇਆ ਅਤੇ ਹੁਣ ਦੋਵਾਂ ਦੀ ਦਰਦਨਾਕ ਮੌਤ ਹੋ ਗਈ ਹੈ। Bureau report, Central Punjab T V.